ਅੱਜ ਤੋਂ 4 ਦਿਨ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ Nayab Singh Saini Machiwara ਵਿਖੇ ਸਥਿਤ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾਂਦੇ ਨੇ ਤੇ ਉਹਨਾਂ ਦੇ ਜਿਹੜੇ ਸੁਰੱਖਿਆ ਗਾਰਡ ਹੈਗੇ ਨੇ, ਉਹ ਗੁਰੂ ਦੀ ਹਾਜ਼ਰੀ ਦੇ ਵਿੱਚ ਅਸਲਾ ਲੈ ਕੇ ਚਲੇ ਜਾਂਦੇ ਹੈਗੇ ਨੇ। ਇਸ ਦੀ ਸ਼ਿਕਾਇਤ ਜਿਹੜੀ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਿਹੜੀ ਕੀਤੀ ਗਈ ਹੈਗੀ ਆ। ਗੁਰਦਾਸਪੁਰ ਦੇ ਨੌਜਵਾਨ ਨੇ ਅਮਰਜੋਤ ਸਿੰਘ, ਜਿਨ੍ਹਾਂ ਦੇ ਵੱਲੋਂ ਸ਼ਿਕਾਇਤ ਜਿਹੜੀ ਆ ਕੀਤੀ ਗਈ ਹੈਗੀ ਆ ਕਿ Nayab Singh Saini ਨੂੰ ਇਸ ਦੇ ਉੱਪਰ ਮਾਫੀ ਮੰਗਣੀ ਚਾਹੀਦੀ ਹੈ ਕਿ ਉਹ ਗੁਰੂ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੇ ਜਿਹੜੇ ਸੁਰੱਖਿਆ ਗਾਰਡ ਨੇ ਉਹ ਅਸਲਾ ਲੈ ਕੇ ਗਏ ਹੈਗੇ ਨੇ। ਇਤਰਾਜ਼ ਜਿਹੜਾ ਵਾ ਜਤਾਇਆ ਗਿਆ ਹੈਗਾ ਵਾ। ਅਮਰਜੋਤ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਭਾਈ, ਇਹ ਦੱਸ ਦਿਓ ਜੀ, ਕਦੋਂ ਇਹ ਮਸਲਾ ਤੁਹਾਡੇ ਧਿਆਨ ਦੇ ਵਿੱਚ ਆਇਆ ਤੇ ਸ਼ਿਕਾਇਤ ਜਿਹੜੀ ਹੈ ਕਿੱਥੇ ਕਿੱਥੇ ਕੀਤੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਮੇਰੇ ਧਿਆਨ ਦੇ ਵਿੱਚ ਇਹ ਮਸਲਾ ਆਇਆ ਸੀਗਾ ਵੀ ਹਰਿਆਣੇ ਦੇ ਸੀਐਮ ਜਿਹੜੇ Nayab Singh Saini ਜੀ ਗੁਰਦੁਆਰਾ ਚਰਨ ਕੰਵਲ ਸਾਹਿਬ ਮਾਛੀਵਾੜਾ ਵਿਖੇ ਨਤਮਸਤਕ ਹੋਣ ਜਾਂਦੇ ਹਨ, ਉਹਨਾਂ ਦੇ ਨਾਲ ਸੁਰੱਖਿਆ ਕਰਮੀ ਜਿਹੜਾ ਉਹ ਹਥਿਆਰ ਦਾ ਪ੍ਰਦਰਸ਼ਨ ਕਰਦਾ ਉੱਥੇ ਨਜ਼ਰ ਆਉਂਦਾ ਹੈ, ਯਾਨੀ ਉਹਨਾਂ ਨੂੰ ਪ੍ਰੋਟੈਕਟ ਕਰਦਾ ਨਜ਼ਰ ਆਉਂਦਾ ਹੈ, ਜੋ ਕਿ ਗੁਰੂ ਮਰਿਆਦਾ ਦੇ ਅਨੁਸਾਰ ਬਿਲਕੁਲ ਗਲਤ ਹੈ। ਗੁਰੂ ਮਰਿਆਦਾ ਇਹ ਕਹਿੰਦੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਤਾਕਤ ਜਾਂ ਹਥਿਆਰ ਦਾ ਪ੍ਰਦਰਸ਼ਨ ਕਰਨਾ ਇਹ ਗੁਰੂ ਮਰਿਆਦਾ ਦੇ ਉਲੰਘਣਾ ਵਾ, ਔਰ ਮੈਂ ਇੱਕ ਬੇਅਦਬੀ ਦੇ ਸਮਾਨ ਇਹ ਗੱਲ ਨੂੰ ਸਮਝਦਾ ਵਾਂ ਔਰ ਬੜੀ ਮੰਦਭਾਗੀ ਗੱਲ ਹੈ। ਔਰ ਇਸ ਦੇ ਖਿਲਾਫ ਮੈਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਪੱਤਰ ਲਿਖਿਆ ਵਾ। ਕੱਲ੍ਹ ਹੀ ਮੈਂ ਉਹਨਾਂ ਨੂੰ ਪੱਤਰ ਲਿਖ ਕੇ ਔਰ ਬੇਨਤੀ ਕੀਤੀ ਆ ਉਹਨਾਂ ਕੋਲੋਂ ਕਿ ਸਮੁੱਚੀ ਸਿੱਖ ਸੰਗਤ ਵੱਲੋਂ, ਕਿਉਂਕਿ ਇਸ ਘਟਨਾ ਦੇ ਨਾਲ ਸਮੁੱਚੀ ਸਿੱਖ ਸੰਗਤ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਔਰ ਕਾਫੀ ਵੱਡੇ ਪੱਧਰ ਤੇ ਸਿੱਖ ਸੰਗਤਾਂ ਨੇ ਇਸ ਚੀਜ਼ ਦਾ ਰੋਸ ਵੀ ਪ੍ਰਗਟ ਕੀਤਾ ਵਾ, ਔਰ ਮੈਂ ਉਹਨਾਂ ਦੀ ਭਾਵਨਾਵਾਂ ਨੂੰ ਧਿਆਨ 'ਚ ਰੱਖਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਪੱਤਰ ਲਿਖ ਕੇ ਬੇਨਤੀ ਕੀਤੀ ਹੈ ਕਿ ਹਰਿਆਣਾ ਦੇ ਸੀਐਮ ਜਿਹੜੇ ਨੇ Nayab Singh Saini ਨੂੰ ਤਲਬ ਕਰਕੇ ਸਪਸ਼ਟੀਕਰਨ ਮੰਗਿਆ ਜਾਵੇ ਔਰ ਬਣਦੀ ਕਾਰਵਾਈ ਕੀਤੀ ਜਾਵੇ।
ਲੱਗਦਾ ਨਹੀਂ ਹੈ ਵੀ ਇਹ ਜਿਹੜੀ ਗਲਤੀ ਆ ਉਹ ਇੱਕ ਸੁਰੱਖਿਆ ਗਾਰਡ ਦੀ ਆ, ਕਿਉਂਕਿ ਹੋ ਸਕਦਾ ਕਿ ਸੀਐਮ ਸਾਹਿਬ ਨੂੰ ਇਸ ਗੱਲ ਦਾ ਪਤਾ ਵੀ ਨਾ ਹੋਵੇ ਵੀ ਸੁਰੱਖਿਆ ਗਾਰਡ ਜਾਂ ਚਲਾ ਗਿਆ ਜਾਂ ਉਸ ਦੇ ਕੋਲ ਅਸਲਾ ਵੀ ਹੈਗਾ ਵਾ। ਇਹ ਗਲਤੀ ਲੱਗਦਾ ਨਹੀਂ ਸੁਰੱਖਿਆ ਗਾਰਡ ਦੀ ਹੈਗੀ ਹੈ?
ਦੋ ਐਂਗਲ ਤੋਂ ਇਸ ਘਟਨਾ ਨੂੰ ਦੇਖਿਆ ਜਾ ਸਕਦਾ। ਪਹਿਲਾਂ ਤਾਂ Nayab Singh Saini ਜੀ, ਅਕਸਰ ਅਸੀਂ ਦੇਖਦੇ ਹਾਂ ਵੀ ਜਿਹੜੇ ਵੀ ਬੜੇ ਕਲੋਜ਼ ਸਿਕਿਉਰਿਟੀ ਜਿਹੜੀ ਹੁੰਦੀ ਹੈ, ਉਹ ਜਿਹੜੇ ਵੀਆਈਪੀ ਪਰਸਨ ਹੁੰਦਾ ਉਹਦੇ ਨੌਲੇਜ 'ਚ ਹੁੰਦੀ ਹੈ, ਤੇ ਜਦੋਂ ਗੁਰਦੁਆਰੇ ਦੇ ਸਭ ਦੇ ਅੰਦਰ ਤੁਸੀਂ ਨਿਮਰਤਾ ਦੇ ਨਾਲ ਨਤਮਸਤਕ ਹੋ ਰਹੇ ਹੋ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਤੁਹਾਡੇ ਨਾਲ, ਤੁਹਾਡੇ ਤੋਂ ਦੋ ਕਦਮ ਅੱਗੇ ਜਿਹੜਾ ਸੁਰੱਖਿਆ ਕਰਮੀ ਚੱਲ ਰਿਹਾ ਤੇ ਤੁਸੀਂ ਉਹਨੂੰ ਰੋਕ ਟੋਕ ਸਕਦੇ ਹੋ। ਦੂਜੀ ਵੱਡੀ ਗੱਲ ਹੈ ਕਿ ਉਸ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਜਿਹੜੀ ਸੀ ਉਹ ਵੀ ਨਾਲ ਸੀਗੀ। ਹੈਰਾਨਗੀ ਦੀ ਗੱਲ ਹੈ ਕਿ ਉਹਨਾਂ ਨੇ ਵੀ ਕਿਸੇ ਨੇ ਇਤਰਾਜ਼ ਨਹੀਂ ਕੀਤਾ। ਉਸ ਤੋਂ ਵੱਡੀ ਗੱਲ, punjab ਭਾਜਪਾ ਦੇ ਲੀਡਰ ਸੀਗੇ ਨਾਲ, ਜਿਨ੍ਹਾਂ ਨੇ ਸਿਰ ਤੇ ਪੱਗਾਂ ਬੰਨ੍ਹੀਆਂ ਸਨ, ਉਹਨਾਂ ਨੇ ਵੀ ਕਿਸੇ ਨੇ ਇਤਰਾਜ਼ ਨਹੀਂ ਕੀਤਾ। ਬਹੁਤ ਵੱਡੀ ਗੱਲ ਹੈ ਵੀ ਤੁਸੀਂ ਇੱਕ ਠੀਕ ਹੈ ਇੱਕ ਵੀਆਈਪੀ ਪਰਸਨ ਨੂੰ ਤੁਸੀਂ ਨਤਮਸਤਕ ਕਰਵਾ ਰਹੇ ਹੋ, ਬਟ ਗੁਰੂ ਮਰਿਆਦਾ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੈ।
ਲੱਗਦਾ ਨਹੀਂ ਕਿ ਜਿਹੜੇ ਐਸਜੀਪੀਸੀ ਦੇ ਸੇਵਾਦਾਰ ਉੱਤੇ ਖਲੋਤੇ ਸੀ, ਉਹਨਾਂ ਦੀ ਜ਼ਿੰਮੇਵਾਰੀ ਸਭ ਤੋਂ ਵੱਧ ਬਣਦੀ ਸੀ ਕਿ ਉਹ ਅਸਲਾ ਲੈ ਕੇ ਕੋਈ ਸੁਰੱਖਿਆ ਗਾਰਡ ਜੇ ਅੰਦਰ ਜਾ ਰਿਹਾ ਤਾਂ ਉਹਨਾਂ ਦਾ ਰੋਕਣਾ ਫਰਜ਼ ਬਣਦਾ ਸੀ, ਉਹਨਾਂ ਦਾ ਟੋਕਣਾ ਫਰਜ਼ ਬਣਦਾ ਸੀਗਾ, ਕਿਉਂਕਿ ਇਸੇ ਕਰਕੇ ਉਹਨਾਂ ਨੂੰ ਸੇਵਾ ਵਾਸਤੇ ਲਾਇਆ ਗਿਆ ਉੱਥੇ।
ਬਿਲਕੁਲ ਜੀ, ਇਹ ਸਭ ਤੋਂ ਵੱਡੀ ਗਲਤੀ ਜਿਹੜੀ ਆ ਉਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ। ਮੈਂ ਆਪਣੇ ਪੱਤਰ ਦੇ ਵਿੱਚ ਉਹਨਾਂ ਦਾ ਵੀ ਹਵਾਲਾ ਦਿੱਤਾ ਹੈ ਕਿ ਉਹਨਾਂ ਦੀ ਪ੍ਰਬੰਧਕ ਕਮੇਟੀ ਨੂੰ ਵੀ ਤਲਬ ਕੀਤਾ ਜਾਵੇ ਉੱਥੇ, ਔਰ ਉਹਨਾਂ ਕੋਲੋਂ ਵੀ ਸਪਸ਼ਟੀਕਰਨ ਮੰਗ ਕੇ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਦੁਬਾਰਾ ਘਟਨਾ ਕਿਸੇ ਹੋਰ ਗੁਰਦੁਆਰਾ ਸਾਹਿਬ ਜਾਂ ਕਿਤੇ ਵੀ ਜਗ੍ਹਾ ਤੇ ਵਾਪਰ ਨਾ ਸਕੇ।
ਕਿਉਂਕਿ ਸੇਵਾਦਾਰ ਦੇ ਜਿਹੜੇ ਇੱਥੇ ਐਸਜੀਪੀਸੀ ਦੇ ਸੇਵਾਦਾਰ ਹੈਗੇ ਨੇ, ਉਹਨਾਂ ਦੀ ਡਿਊਟੀਆਂ ਇਸੇ ਕਰਕੇ ਲਗਾਈਆਂ ਗਈਆਂ ਕਿ ਕੋਈ ਉੱਥੇ ਵੀਡੀਓ ਨਾ ਬਣਾ ਸਕੇ। ਥਾਂ ਥਾਂ ਤੇ ਲਿਖਿਆ ਹੈਗਾ ਵੀ ਵੀਡੀਓਗ੍ਰਾਫੀ ਨਾ ਕੀਤੀ ਜਾਵੇ, ਕੋਈ ਆਮ ਜਾਂ ਖਾਸ ਜਿਹੜਾ ਵਾ ਅਸਲਾ ਲੈ ਕੇ ਨਾ ਜਾਇਆ ਜਾਵੇ। ਲੇਕਿਨ ਉਹ ਜੇ ਅਸਲਾ ਲੈ ਕੇ ਜਾ ਰਹੇ ਨੇ, ਹੋ ਸਕਦਾ ਕਿ ਉਹ ਵੀਆਈਪੀ ਨੇ, ਉਹ ਸੀਐਮ ਨੇ, ਠੀਕ ਹੈ ਜੀ, ਉਹਨਾਂ ਨੂੰ ਰੋਕਣਾ ਨਹੀਂ ਸੀ ਉਹਨਾਂ ਦਾ ਬਣਦਾ ਹੈਗਾ। ਲੇਕਿਨ ਜੇ ਅਸਲਾ ਲੈ ਕੇ ਕੋਈ ਸੁਰੱਖਿਆ ਗਾਰਡ ਜਾ ਰਿਹਾ, ਸੁਰੱਖਿਆ ਗਾਰਡ ਨੂੰ ਤਾਂ ਕਮ ਸੇ ਕਮ ਉਹ ਰੋਕ ਸਕਦੇ ਵੀ ਹੁਣ ਆਉਣ ਵਾਲੇ ਇਸ ਸਮੇਂ ਦੇ ਵਿੱਚ ਜਿਹੜੀ ਅਜਿਹੀ ਘਟਨਾ ਜਿਹੜੀ ਹੋਰ ਕੋਈ ਨਾ ਵਾਪਰੇ।
ਇਸੇ ਕਰਕੇ ਮੇਰੀ ਮੰਗ ਸੀਗੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਕਿ ਇਸ ਘਟਨਾ ਤੇ ਸਖਤ ਕਾਰਵਾਈ ਤੇ ਸਖਤ ਰਿਐਕਸ਼ਨ ਕੀਤਾ ਜਾਵੇ, ਤਾਂ ਜੋ ਇਹ ਘਟਨਾ ਦੁਬਾਰਾ ਕਿਸੇ ਵੀ ਜਗ੍ਹਾ ਤੇ ਨਾ ਵਾਪਰ ਸਕੇ। ਅਗਰ ਇਸ ਜਗ੍ਹਾ ਮਸਲੇ ਤੇ ਕਾਰਵਾਈ ਨਾ ਹੋਈ ਤਾਂ ਕੱਲ੍ਹ ਨੂੰ ਕੋਈ ਵੀ ਬੰਦਾ ਇਸ ਚੀਜ਼ ਦਾ ਹਵਾਲਾ ਦੇ ਕੇ ਆਪਣਾ ਉੱਥੇ ਦਾਖਲ ਹੋ ਸਕਦਾ ਹੈ।
ਬਿਲਕੁਲ, ਫਿਰ ਤਾਂ ਪੈ ਜੂਗੀ ਹਿਸਾਬ ਦੀ ਫਿਰ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਸਟੇਟ ਆਫ ਹੈਡ ਨੇ ਔਰ ਸਾਰੇ ਲੋਕ ਉਹਨਾਂ ਨੂੰ Watch ਕਰਦੇ ਨੇ। ਅਗਰ ਸੀਐਮ ਨਾਇਬ ਸਿੰਘ ਸੈਣੀ ਤੇ ਕਾਰਵਾਈ ਨਹੀਂ ਹੋਊਗੀ, ਕੱਲ੍ਹ ਨੂੰ ਮੇਰੇ ਜਾਂ ਤੁਹਾਡੇ ਵਰਗੇ ਤੇ ਅਗਰ ਕੋਈ ਕਾਰਵਾਈ ਲਈ ਤੁਹਾਨੂੰ ਕੋਈ ਸੱਦਦਾ ਹੈ ਉੱਥੇ, ਤਾਂ ਇਹ ਫਿਰ ਕਹਿ ਲਓ ਕਿ ਕੁਐਸਚਨ ਮਾਰਕ ਤਾਂ ਹੈਗਾ ਹੀ ਹੈ ਨਾ ਫਿਰ।
ਫਿਰ ਤਾਂ ਪੈ ਜਾਏਗੀ, ਫਿਰ ਤਾਂ ਹਰ ਕੋਈ ਅਸਲਾ ਲੈ ਕੇ ਚਲਾ ਜਾਊਗਾ।
ਬਿਲਕੁਲ, ਫਿਰ ਤਾਂ ਹਰ ਕੋਈ ਇਹ ਕਹੇਗਾ ਵੀ ਜਦ ਜੇ ਉਹ ਜਾ ਸਕਦੇ ਨੇ, ਅਸੀਂ ਕਿਉਂ ਨਹੀਂ ਜਾ ਸਕਦੇ?
ਮੁੜ ਕੇ ਫਿਰ ਵੀਆਈਪੀ ਕਲਚਰ ਹੋ ਗਿਆ ਨਾ, ਗੁਰੂ ਦੀ ਹਾਜ਼ਰੀ ਦੇ ਵਿੱਚ ਵੀਆਈਪੀ ਜਾ ਸਕਦਾ, ਆਮ ਬੰਦਾ ਨਹੀਂ ਜਾ ਸਕਦਾ।
ਸਭ ਤੋਂ ਵੱਡੀ ਗੱਲ ਹੈ ਕਿ ਗੁਰਦੁਆਰਾ ਦੇ ਵਿੱਚ ਖਤਰਾ ਕਿਸ ਗੱਲ ਦਾ ਹੈ, ਕਿਸ ਨੂੰ ਖਤਰਾ ਹੈ ਉਹਦੇ ਵਿੱਚ?
ਗੁਰੂ ਤੋਂ ਕਿਹਨੂੰ ਖਤਰਾ ਹੋ ਗਿਆ ਜੀ?
ਜਦੋਂ ਤੁਹਾਡੇ ਨਾਲ ਸੁਰੱਖਿਆ ਕਰਮੀ ਨੇ, ਸੁਰੱਖਿਆ ਕਰਮੀ ਇੱਕ ਗੱਲ ਹੋਰ ਆ, ਸੁਰੱਖਿਆ ਕਰਮੀਆਂ ਦੇ ਹੱਥ ਵਿੱਚ ਹਥਿਆਰ, ਉਹ ਵੱਡੀ ਗੱਲ ਆ। ਇਹ ਅਕਸਰ ਅਸੀਂ ਦੇਖਦੇ ਹਾਂ ਕੋਈ ਵੀ ਦੇਸ਼ ਦਾ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ, ਈਵਨ ਕਿ ਸਾਡੇ ਦੇਸ਼ ਦੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਵੀ ਕਦੀ ਦਰਬਾਰ ਸਾਹਿਬ ਨਤਮਸਤਕ ਹੋਣ ਆਉਂਦੇ ਨੇ, ਤੁਸੀਂ ਕਿਤੇ ਵੀ ਕੱਢ ਕੇ ਦੇਖ ਲਓ, ਕਿਸੇ ਪਰਸਨ ਨੂੰ ਵੀ ਦੇਖ ਲਓ, ਕਦੀ ਵੀ ਅਸੀਂ ਇਹ ਨਹੀਂ ਦੇਖਿਆ ਵੀ ਗੁਰੂ ਦੀ ਹਜ਼ੂਰੀ ਦੇ ਵਿੱਚ ਕੋਈ ਹਥਿਆਰ ਲੈ ਕੇ ਸੁਰੱਖਿਆ ਕਰਮੀ ਕੋਈ ਪ੍ਰੋਟੈਕਟ ਕਰ ਰਿਹਾ ਜਾਂ ਸੁਰੱਖਿਆ ਕਰ ਰਿਹਾ। ਇਹ ਇਤਿਹਾਸ ਦੇ ਵਿੱਚ ਮੇਰੀ ਨਜ਼ਰ ਦੇ ਵਿੱਚ ਮੈਂ ਸਮਝਦਾ ਕਿ ਪਹਿਲੀ ਘਟਨਾ ਵਾ ਕਿ ਜੋ ਅਜਿਹੀ ਘਟਨਾ ਜਿਹੜੀ ਵਾਪਰੀ ਹੈ।
ਤੁਸੀਂ ਫਿਲਹਾਲ ਜਿਹੜਾ ਵਾ ਇਹ ਪੱਤਰ ਜਿਹੜਾ ਪੋਸਟ ਕੀਤਾ ਹੈਗਾ ਵਾ, ਨਿੱਜੀ ਤੌਰ ਤੇ ਵੀ ਮਿਲ ਕੇ ਆਏ ਹੋ ਜਾਂ ਗੱਲਬਾਤ ਕਰਕੇ ਆਏ ਹੋ ਇਸ ਸੰਬੰਧੀ ਜਾਂ ਗੱਲ ਕਰਨ ਜਾ ਰਹੇ ਹੋ?
ਮੈਂ ਕੱਲ੍ਹ ਜਾਊਂਗਾ ਸ਼੍ਰੀ ਅਕਾਲ ਤਖਤ ਸਾਹਿਬ, ਉੱਥੇ ਜਾ ਕੇ ਮੈਂ ਉਹਨਾਂ ਨੂੰ ਮਿਲਾਂਗਾ ਵੀ, ਕੋਸ਼ਿਸ਼ ਕਰਾਂਗਾ ਵੀ ਮਿਲਾਂਗਾ, ਸਾਥੀਆਂ ਨਾਲ ਜਾਊਂਗਾ। ਫਿਲਹਾਲ ਲਈ ਮੈਂ ਕੱਲ੍ਹ ਦੇ ਦਿਨ ਤੇ ਇਹ ਪੱਤਰ ਜਿਹੜਾ ਵਾ ਬਾਈ ਪੋਸਟ ਕੀਤਾ ਵਾ ਔਰ ਉਹਦੇ ਵਿੱਚ ਮੈਂ ਸਾਰੀ ਘਟਨਾ ਦਾ ਜ਼ਿਕਰ ਕੀਤਾ ਵਾ। ਮੈਨੂੰ ਪੂਰੀ ਉਮੀਦ ਹੈ ਕਿ ਜਿਸ ਤਰ੍ਹਾਂ ਜਥੇਦਾਰ ਜੀ ਨੇ ਸੀਐਮ ਸਾਹਿਬ ਨੂੰ, ਮਾਨ ਸਾਹਿਬ ਨੂੰ ਤਲਬ ਕੀਤਾ ਸੀ, ਸਪਸ਼ਟੀਕਰਨ ਮੰਗਿਆ ਸੀ, ਬਹੁਤ ਵੱਡੀ ਗੱਲ ਆ, ਬਹੁਤ ਅੱਛੀ ਗੱਲ ਆ, ਅਸੀਂ ਸਾਰੇ ਉਹਦੀ ਸਰਾਹਨਾ ਕਰਦੇ ਹਾਂ ਕਿ ਸੀਐਮ ਸਾਹਿਬ ਗਏ ਵੀ। ਪਰ ਇੱਥੇ ਉਮੀਦ ਇਹ ਵੀ ਆ ਕਿ ਹੁਣ ਹਰਿਆਣਾ ਦੇ ਸੀਐਮ ਜਿਹੜੇ ਨੇ ਨਾਇਬ ਸਿੰਘ ਸੈਣੀ ਨੂੰ ਵੀ ਜ਼ਰੂਰ ਤਲਬ ਕਰਨਗੇ ਔਰ ਉਹਨਾਂ ਕੋਲ ਇਸ ਘਟਨਾ ਦਾ ਸਪਸ਼ਟੀਕਰਨ ਮੰਗਣਗੇ ਔਰ ਉਹਨਾਂ ਕੋਲੋਂ ਮਾਫੀ ਵੀ ਮੰਗਵਾਈ ਜਾਊਗੀ ਸਿੱਖ ਸੰਗਤਾਂ ਕੋਲੋਂ ਕਿ ਅਜਿਹੀ ਘਟਨਾ ਦੁਬਾਰਾ ਨਾ ਵਾਪਰੇ।
ਤੁਸੀਂ ਇੱਕ ਨੌਜਵਾਨ ਸਿੱਖ ਹੋਣ ਦੇ ਨਾਤੇ ਇਹ ਜ਼ਰਾ ਮਸਲਾ ਚੁੱਕਿਆ ਹੈਗਾ ਵਾ, ਲੇਕਿਨ ਇੱਥੇ ਕੋਈ ਵੀ ਸਿਆਸੀ ਲੀਡਰ, ਸਿਆਸੀ ਧਿਰ ਜਿਹੜੀ ਆ ਨਹੀਂ ਬੋਲੀ ਹੈਗੀ। ਕੀ ਲੱਗਦਾ ਕਿਉਂ ਚੁੱਪੀ ਧਾਰੀ ਹੋਈ ਹੈ ਵੀ ਜੋ ਸੀਐਮ ਨੇ ਹਰਿਆਣਾ ਦੇ ਜਾਂ ਤਾਂ ਚੁੱਪੀ ਧਾਰੀ ਹੋਈ ਆ, ਲੱਗਦਾ ਨਹੀਂ ਵੀ ਖੁੱਲ੍ਹ ਕੇ ਦੂਜੀਆਂ ਸਿਆਸੀ ਪਾਰਟੀਆਂ ਜਿਹੜੇ ਆਗੂ ਹੈਗੇ ਨੇ, ਲੀਡਰ ਹੈਗੇ ਨੇ, ਉਹਨਾਂ ਨੂੰ ਬੋਲਣ ਦੀ ਲੋੜ ਹੈਗੀ ਸੀਗੀ?
ਇਹ ਸਾਡੇ punjab ਦੀ ਬਦਕਿਸਮਤੀ ਹੈ ਕੋਈ ਵੀ ਜੇ ਕੋਈ ਕਿਸੇ ਮਸਲੇ ਤੇ ਬੋਲਦਾ ਹੈ, ਉਹ ਸਾਹਮਣੇ ਪਾਰਟੀ ਦੇ ਬੰਦੇ ਨੂੰ ਉਹਦਾ ਪੱਧਰ ਦੇਖ ਕੇ ਬੋਲਿਆ ਜਾਂਦਾ ਹੈ। ਸਮਝ ਲਓ ਵੀ ਸਿਆਸਤ ਹੀ ਕੀਤੀ ਜਾਂਦੀ ਹੈ। ਹਰਿਆਣਾ ਦਾ ਸੀਐਮ ਸੀਗਾ, ਭਾਜਪਾ ਦਾ ਸੀਗਾ, ਤਾਂ ਹੋ ਸਕਦਾ ਕਿ ਡਰ ਗਏ ਹੋਣ। ਈਵਨ ਕਿ ਐਸਜੀਪੀਸੀ ਦਾ ਇਹ ਕੰਮ ਸੀਗਾ, ਇਹ ਸਾਡਾ ਕੰਮ ਨਹੀਂਗਾ, ਇਹ ਐਸਜੀਪੀਸੀ ਦਾ ਕੰਮ ਆ। ਉਹਨਾਂ ਕੋਲ ਬਕਾਇਦਾ ਸਾਰੀਆਂ ਟੀਮਾਂ ਨੇ, ਉਹਨਾਂ ਦਾ ਸੋਸ਼ਲ ਮੀਡੀਆ ਚੱਲ ਰਿਹਾ, ਉਹਨਾਂ ਨੂੰ ਚਾਹੀਦਾ ਕਿ ਇਸ ਚੀਜ਼ਾਂ ਦਾ ਧਿਆਨ ਰੱਖਣ। ਪਰ ਅਫਸੋਸ ਕਿ ਚਲੋ ਮੈਨੂੰ ਇਸ ਗੱਲ ਦਾ ਅਫਸੋਸ ਆ ਵੀ ਕਿਸੇ ਨੇ ਵੀ ਇਸ ਮਸਲੇ ਤੇ ਕੋਈ ਗੱਲ ਨਹੀਂ ਕੀਤੀ, ਜੋ ਕਿ ਬਹੁਤ ਮੈਂ ਸਮਝਦਾ ਵਾਂ ਕਿ ਮਾੜੀ ਗੱਲ ਆ। ਪਰ ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਵੀ ਇੱਕ ਗੁਰੂ ਦਾ ਸਿੱਖ ਆ, ਮੇਰੀ ਵੀ ਉਨੀ ਕੁ ਜ਼ਿੰਮੇਵਾਰੀ ਹੈ ਜਿੰਨੀ ਸਾਰਿਆਂ ਦੀ ਹੈ। ਤੋ ਮੈਂ ਇਸ ਗੁਰੂ ਸਿੱਖ ਦੇ ਹੋਣ ਦੇ ਨਾਤੇ ਆਪਣਾ ਜਿਹੜਾ ਜ਼ਿੰਮੇਵਾਰੀ ਉਹ ਨਿਭਾਈ ਹੈ।
ਬਿਲਕੁਲ, ਇਹ ਸਨ ਅਮਰਜੋਤ, ਜਿਨ੍ਹਾਂ ਦੇ ਵੱਲੋਂ ਨਾਇਬ ਸਿੰਘ ਸੈਣੀ, ਜੋ ਕਿ ਸੀਐਮ ਨੇ ਹਰਿਆਣਾ ਦੇ, ਉਹਨਾਂ ਦੀ ਸ਼ਿਕਾਇਤ ਜਿਹੜੀ ਹੈ ਕੀਤੀ ਗਈ ਹੈਗੀ ਹੈ, ਕਿਉਂਕਿ ਉਹਨਾਂ ਦਾ ਸੁਰੱਖਿਆ ਗਾਰਡ ਜਿਹੜਾ ਹੈਗਾ ਵਾ ਉਹ ਗੁਰੂ ਦੀ ਹਾਜ਼ਰੀ ਦੇ ਵਿੱਚ, ਹਜ਼ੂਰੀ ਦੇ ਵਿੱਚ ਅਸਲਾ ਲੈ ਕੇ ਜਿਹੜਾ ਪਹੁੰਚਿਆ ਸੀਗਾ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਉਹਨਾਂ ਦੇ ਮਨਾਂ ਨੂੰ ਠੇਸ ਜਿਹੜੀ ਹੈ ਸਿੱਖ ਸੰਗਤ ਨੂੰ ਪਹੁੰਚੀ ਹੈਗੀ ਹੈ ਤੇ ਇਸ ਕਰਕੇ ਸੀਐਮ ਸੈਣੀ ਨੂੰ ਤਲਬ ਕੀਤਾ ਜਾਵੇ ਤੇ ਇਸ ਤੇ ਆਪਣਾ ਸਪਸ਼ਟੀਕਰਨ ਜਿਹੜਾ ਵਾ ਸੀਐਮ ਸੈਣੀ ਜਿਹੜੇ ਨੇ ਜ਼ਰੂਰ ਦੇਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਘਟਨਾਵਾਂ ਤੇ ਰੋਕ ਲੱਗ ਸਕੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, DainikSavera TV, Gurdaspur. ਅੱਜ ਤੋਂ 4 ਦਿਨ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਮਾਛੀਵਾੜਾ ਵਿਖੇ ਸਥਿਤ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾਂਦੇ ਨੇ ਤੇ ਉਹਨਾਂ ਦੇ ਜਿਹੜੇ ਸੁਰੱਖਿਆ ਗਾਰਡ ਹੈਗੇ ਨੇ ਉਹ ਗੁਰੂ ਦੀ ਹਾਜ਼ਰੀ ਦੇ ਵਿੱਚ ਅਸਲਾ ਲੈ ਕੇ ਚਲੇ ਜਾਂਦੇ ਹੈਗੇ ਨੇ। ਇਸ ਦੀ ਸ਼ਿਕਾਇਤ ਜਿਹੜੀ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਿਹੜੀ ਕੀਤੀ ਗਈ ਹੈਗੀ ਆ। ਗੁਰਦਾਸਪੁਰ ਦੇ ਨੌਜਵਾਨ ਨੇ ਅਮਰਜੋਤ ਸਿੰਘ, ਜਿਨ੍ਹਾਂ ਦੇ ਵੱਲੋਂ ਸ਼ਿਕਾਇਤ ਜਿਹੜੀ ਆ ਕੀਤੀ ਗਈ ਹੈਗੀ ਆ ਕਿ ਨਾਇਬ ਸਿੰਘ ਸੈਣੀ ਨੂੰ ਇਸ ਦੇ ਉੱਪਰ ਮਾਫੀ ਮੰਗਣੀ ਚਾਹੀਦੀ ਹੈ ਕਿ ਉਹ ਗੁਰੂ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੇ ਜਿਹੜੇ ਸੁਰੱਖਿਆ ਗਾਰਡ ਨੇ ਉਹ ਅਸਲਾ ਲੈ ਕੇ ਗਏ ਹੈਗੇ ਨੇ। ਇਤਰਾਜ਼ ਜਿਹੜਾ ਵਾ ਜਤਾਇਆ ਗਿਆ ਹੈਗਾ ਵਾ। ਅਮਰਜੋਤ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਭਾਈ, ਇਹ ਦੱਸ ਦਿਓ ਜੀ, ਕਦੋਂ ਇਹ ਮਸਲਾ ਤੁਹਾਡੇ ਧਿਆਨ ਦੇ ਵਿੱਚ ਆਇਆ ਤੇ ਸ਼ਿਕਾਇਤ ਜਿਹੜੀ ਹੈ ਕਿੱਥੇ ਕਿੱਥੇ ਕੀਤੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਮੇਰੇ ਧਿਆਨ ਦੇ ਵਿੱਚ ਇਹ ਮਸਲਾ ਆਇਆ ਸੀਗਾ ਵੀ ਹਰਿਆਣੇ ਦੇ ਸੀਐਮ ਜਿਹੜੇ ਨਾਇਬ ਸਿੰਘ ਸੈਣੀ ਜੀ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਵਿਖੇ ਨਤਮਸਤਕ ਹੋਣ ਜਾਂਦੇ ਹਨ। ਉਹਨਾਂ ਦੇ ਨਾਲ ਸੁਰੱਖਿਆ ਕਰਮੀ ਜਿਹੜਾ ਉਹ ਹਥਿਆਰ ਦਾ ਪ੍ਰਦਰਸ਼ਨ ਕਰਦਾ ਉੱਥੇ ਨਜ਼ਰ ਆਉਂਦਾ ਹੈ, ਯਾਨੀ ਉਹਨਾਂ ਨੂੰ ਪ੍ਰੋਟੈਕਟ ਕਰਦਾ ਨਜ਼ਰ ਆਉਂਦਾ ਹੈ, ਜੋ ਕਿ ਗੁਰੂ ਮਰਿਆਦਾ ਦੇ ਅਨੁਸਾਰ ਬਿਲਕੁਲ ਗਲਤ ਹੈ। ਗੁਰੂ ਮਰਿਆਦਾ ਇਹ ਕਹਿੰਦੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਤਾਕਤ ਜਾਂ ਹਥਿਆਰ ਦਾ ਪ੍ਰਦਰਸ਼ਨ ਕਰਨਾ ਇਹ ਗੁਰੂ ਮਰਿਆਦਾ ਦੀ ਉਲੰਘਣਾ ਵਾ, ਔਰ ਮੈਂ ਇੱਕ ਬੇਅਦਬੀ ਦੇ ਸਮਾਨ ਇਹ ਗੱਲ ਨੂੰ ਸਮਝਦਾ ਵਾਂ ਔਰ ਬੜੀ ਮੰਦਭਾਗੀ ਗੱਲ ਹੈ। ਔਰ ਇਸ ਦੇ ਖਿਲਾਫ ਮੈਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਪੱਤਰ ਲਿਖਿਆ ਵਾ। ਕੱਲ੍ਹ ਹੀ ਮੈਂ ਉਹਨਾਂ ਨੂੰ ਪੱਤਰ ਲਿਖ ਕੇ ਔਰ ਬੇਨਤੀ ਕੀਤੀ ਆ ਉਹਨਾਂ ਕੋਲੋਂ ਕਿ ਸਮੁੱਚੀ ਸਿੱਖ ਸੰਗਤ ਵੱਲੋਂ, ਕਿਉਂਕਿ ਇਸ ਘਟਨਾ ਦੇ ਨਾਲ ਸਮੁੱਚੀ ਸਿੱਖ ਸੰਗਤ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਔਰ ਕਾਫੀ ਵੱਡੇ ਪੱਧਰ ਤੇ ਸਿੱਖ ਸੰਗਤਾਂ ਨੇ ਇਸ ਚੀਜ਼ ਦਾ ਰੋਸ ਵੀ ਪ੍ਰਗਟ ਕੀਤਾ ਵਾ, ਔਰ ਮੈਂ ਉਹਨਾਂ ਦੀ ਭਾਵਨਾਵਾਂ ਨੂੰ ਧਿਆਨ 'ਚ ਰੱਖਦੇ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਪੱਤਰ ਲਿਖ ਕੇ ਬੇਨਤੀ ਕੀਤੀ ਹੈ ਕਿ ਹਰਿਆਣਾ ਦੇ ਸੀਐਮ ਜਿਹੜੇ ਨੇ ਨਾਇਬ ਸਿੰਘ ਸੈਣੀ ਨੇ, ਉਹ ਤਲਬ ਕਰਕੇ ਸਪਸ਼ਟੀਕਰਨ ਮੰਗਿਆ ਜਾਵੇ ਔਰ ਬਣਦੀ ਕਾਰਵਾਈ ਕੀਤੀ ਜਾਵੇ।
ਲੱਗਦਾ ਨਹੀਂ ਹੈ ਵੀ ਇਹ ਜਿਹੜੀ ਗਲਤੀ ਆ ਉਹ ਇੱਕ ਸੁਰੱਖਿਆ ਗਾਰਡ ਦੀ ਆ, ਕਿਉਂਕਿ ਹੋ ਸਕਦਾ ਕਿ ਸੀਐਮ ਸਾਹਿਬ ਨੂੰ ਇਸ ਗੱਲ ਦਾ ਪਤਾ ਵੀ ਨਾ ਹੋਵੇ ਵੀ ਸੁਰੱਖਿਆ ਗਾਰਡ ਜਾਂ ਚਲਾ ਗਿਆ ਜਾਂ ਉਸ ਦੇ ਕੋਲ ਅਸਲਾ ਵੀ ਹੈਗਾ ਵਾ। ਇਹ ਗਲਤੀ ਲੱਗਦਾ ਨਹੀਂ ਸੁਰੱਖਿਆ ਗਾਰਡ ਦੀ ਹੈਗੀ ਹੈ?
ਦੋ ਐਂਗਲ ਤੋਂ ਇਸ ਘਟਨਾ ਨੂੰ ਦੇਖਿਆ ਜਾ ਸਕਦਾ। ਪਹਿਲਾਂ ਤਾਂ ਨਾਇਬ ਸਿੰਘ ਸੈਣੀ ਜੀ, ਅਕਸਰ ਅਸੀਂ ਦੇਖਦੇ ਹਾਂ ਵੀ ਜਿਹੜੇ ਵੀ ਬੜੇ ਕਲੋਜ਼ ਸਿਕਿਉਰਿਟੀ ਜਿਹੜੀ ਹੁੰਦੀ ਹੈ, ਉਹ ਜਿਹੜੇ ਵੀਆਈਪੀ ਪਰਸਨ ਹੁੰਦਾ ਉਹਦੇ ਨੌਲੇਜ 'ਚ ਹੁੰਦੀ ਹੈ। ਤੇ ਜਦੋਂ ਗੁਰਦੁਆਰੇ ਦੇ ਸਭ ਦੇ ਅੰਦਰ ਤੁਸੀਂ ਨਿਮਰਤਾ ਦੇ ਨਾਲ ਨਤਮਸਤਕ ਹੋ ਰਹੇ ਹੋ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਤੁਹਾਡੇ ਨਾਲ, ਤੁਹਾਡੇ ਤੋਂ ਦੋ ਕਦਮ ਅੱਗੇ ਜਿਹੜਾ ਸੁਰੱਖਿਆ ਕਰਮੀ ਚੱਲ ਰਿਹਾ ਤੇ ਤੁਸੀਂ ਉਹਨੂੰ ਰੋਕ ਟੋਕ ਸਕਦੇ ਹੋ। ਦੂਜੀ ਵੱਡੀ ਗੱਲ ਹੈ ਕਿ ਉਸ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਜਿਹੜੀ ਸੀ, ਉਹ ਵੀ ਨਾਲ ਸੀਗੀ। ਹੈਰਾਨਗੀ ਦੀ ਗੱਲ ਹੈ ਕਿ ਉਹਨਾਂ ਨੇ ਵੀ ਕਿਸੇ ਨੇ ਇਤਰਾਜ਼ ਨਹੀਂ ਕੀਤਾ। ਉਸ ਤੋਂ ਵੱਡੀ ਗੱਲ, ਪੰਜਾਬ ਭਾਜਪਾ ਦੇ ਲੀਡਰ ਸੀਗੇ ਨਾਲ, ਜਿਨ੍ਹਾਂ ਨੇ ਸਿਰ ਤੇ ਪੱਗਾਂ ਬੰਨ੍ਹੀਆਂ ਸਨ, ਉਹਨਾਂ ਨੇ ਵੀ ਕਿਸੇ ਨੇ ਇਤਰਾਜ਼ ਨਹੀਂ ਕੀਤਾ। ਬਹੁਤ ਵੱਡੀ ਗੱਲ ਇਹ ਆ ਵੀ ਤੁਸੀਂ ਇੱਕ ਠੀਕ ਹੈ ਇੱਕ ਵੀਆਈਪੀ ਪਰਸਨ ਨੂੰ ਤੁਸੀਂ ਨਤਮਸਤਕ ਕਰਵਾ ਰਹੇ ਹੋ, ਬਟ ਗੁਰੂ ਮਰਿਆਦਾ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੈ।
ਲੱਗਦਾ ਨਹੀਂ ਕਿ ਜਿਹੜੇ ਐਸਜੀਪੀਸੀ ਦੇ ਸੇਵਾਦਾਰ ਉੱਤੇ ਖਲੋਤੇ ਸੀ, ਉਹਨਾਂ ਦੀ ਜ਼ਿੰਮੇਵਾਰੀ ਸਭ ਤੋਂ ਵੱਧ ਬਣਦੀ ਸੀ ਕਿ ਉਹ ਅਸਲਾ ਲੈ ਕੇ ਕੋਈ ਸੁਰੱਖਿਆ ਗਾਰਡ ਜੇ ਅੰਦਰ ਜਾ ਰਿਹਾ ਤਾਂ ਉਹਨਾਂ ਦਾ ਰੋਕਣਾ ਫਰਜ਼ ਬਣਦਾ ਸੀ, ਉਹਨਾਂ ਦਾ ਟੋਕਣਾ ਫਰਜ਼ ਬਣਦਾ ਸੀਗਾ, ਕਿਉਂਕਿ ਇਸੇ ਕਰਕੇ ਉਹਨਾਂ ਨੂੰ ਸੇਵਾ ਵਾਸਤੇ ਲਾਇਆ ਗਿਆ ਉੱਥੇ।
ਬਿਲਕੁਲ ਜੀ, ਇਹ ਸਭ ਤੋਂ ਵੱਡੀ ਗਲਤੀ ਜਿਹੜੀ ਆ ਉਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ। ਮੈਂ ਆਪਣੇ ਪੱਤਰ ਦੇ ਵਿੱਚ ਉਹਨਾਂ ਦਾ ਵੀ ਹਵਾਲਾ ਦਿੱਤਾ ਹੈ ਕਿ ਉਹਨਾਂ ਦੀ ਪ੍ਰਬੰਧਕ ਕਮੇਟੀ ਨੂੰ ਵੀ ਤਲਬ ਕੀਤਾ ਜਾਵੇ ਉੱਥੇ ਔਰ ਉਹਨਾਂ ਕੋਲੋਂ ਵੀ ਸਪਸ਼ਟੀਕਰਨ ਮੰਗ ਕੇ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਦੁਬਾਰਾ ਘਟਨਾ ਕਿਸੇ ਹੋਰ ਗੁਰਦੁਆਰਾ ਸਾਹਿਬ ਜਾਂ ਕਿਤੇ ਵੀ ਜਗ੍ਹਾ ਤੇ ਵਾਪਰ ਨਾ ਸਕੇ।
ਕਿਉਂਕਿ ਸੇਵਾਦਾਰ ਦੇ ਜਿਹੜੇ ਇੱਥੇ ਐਸਜੀਪੀਸੀ ਦੇ ਸੇਵਾਦਾਰ ਹੈਗੇ ਨੇ, ਉਹਨਾਂ ਦੀ ਡਿਊਟੀਆਂ ਇਸੇ ਕਰਕੇ ਲਗਾਈਆਂ ਗਈਆਂ ਕਿ ਕੋਈ ਉੱਥੇ ਵੀਡੀਓ ਨਾ ਬਣਾ ਸਕੇ। ਥਾਂ ਥਾਂ ਤੇ ਲਿਖਿਆ ਹੈਗਾ ਵੀ ਵੀਡੀਓਗ੍ਰਾਫੀ ਨਾ ਕੀਤੀ ਜਾਵੇ, ਕੋਈ ਆਮ ਜਾਂ ਖਾਸ ਜਿਹੜਾ ਵਾ ਅਸਲਾ ਲੈ ਕੇ ਨਾ ਜਾਇਆ ਜਾਵੇ। ਲੇਕਿਨ ਉਹ ਜੇ ਅਸਲਾ ਲੈ ਕੇ ਜਾ ਰਹੇ ਨੇ, ਹੋ ਸਕਦਾ ਕਿ ਉਹ ਵੀਆਈਪੀ ਨੇ, ਉਹ ਸੀਐਮ ਨੇ, ਠੀਕ ਹੈ ਜੀ, ਉਹਨਾਂ ਨੂੰ ਰੋਕਣਾ ਨਹੀਂ ਸੀ ਉਹਨਾਂ ਦਾ ਬਣਦਾ ਹੈਗਾ। ਲੇਕਿਨ ਜੇ ਅਸਲਾ ਲੈ ਕੇ ਕੋਈ ਸੁਰੱਖਿਆ ਗਾਰਡ ਜਾ ਰਿਹਾ, ਸੁਰੱਖਿਆ ਗਾਰਡ ਨੂੰ ਤਾਂ ਕਮ ਸੇ ਕਮ ਉਹ ਰੋਕ ਸਕਦੇ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅਜਿਹੀ ਘਟਨਾ ਜਿਹੜੀ ਹੋਰ ਕੋਈ ਨਾ ਵਾਪਰੇ।
ਇਸੇ ਕਰਕੇ ਮੇਰੀ ਮੰਗ ਸੀਗੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਕਿ ਇਸ ਘਟਨਾ ਤੇ ਸਖਤ ਕਾਰਵਾਈ ਤੇ ਸਖਤ ਰਿਐਕਸ਼ਨ ਕੀਤਾ ਜਾਵੇ, ਤਾਂ ਜੋ ਇਹ ਘਟਨਾ ਦੁਬਾਰਾ ਕਿਸੇ ਵੀ ਜਗ੍ਹਾ ਤੇ ਨਾ ਵਾਪਰ ਸਕੇ। ਅਗਰ ਇਸ ਜਗ੍ਹਾ ਮਸਲੇ ਤੇ ਕਾਰਵਾਈ ਨਾ ਹੋਈ ਤਾਂ ਕੱਲ੍ਹ ਨੂੰ ਕੋਈ ਵੀ ਬੰਦਾ ਇਸ ਚੀਜ਼ ਦਾ ਹਵਾਲਾ ਦੇ ਕੇ ਆਪਣਾ ਉੱਥੇ ਦਾਖਲ ਹੋ ਸਕਦਾ ਹੈ।
ਬਿਲਕੁਲ, ਪਿਰਤ ਪੈ ਜੂਗੀ ਹਿਸਾਬ ਦੀ ਫਿਰ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਸਟੇਟ ਆਫ ਹੈਡ ਨੇ ਔਰ ਸਾਰੇ ਲੋਕ ਉਹਨਾਂ ਨੂੰ Watch ਕਰਦੇ ਨੇ। ਅਗਰ ਸੀਐਮ ਨਾਇਬ ਸਿੰਘ ਸੈਣੀ ਤੇ ਕਾਰਵਾਈ ਨਹੀਂ ਹੋਊਗੀ, ਕੱਲ੍ਹ ਨੂੰ ਮੇਰੇ ਜਾਂ ਤੁਹਾਡੇ ਵਰਗੇ ਤੇ ਅਗਰ ਕੋਈ ਕਾਰਵਾਈ ਲਈ ਤੁਹਾਨੂੰ ਕੋਈ ਸੱਦਦਾ ਹੈ ਉੱਥੇ, ਤਾਂ ਇਹ ਫਿਰ ਕਹਿ ਲਓ ਕਿ ਕੁਐਸਚਨ ਮਾਰਕ ਤਾਂ ਹੈਗਾ ਹੀ ਹੈ ਨਾ ਫਿਰ।
ਪਿਰਤ ਪੈ ਜਾਏਗੀ ਫਿਰ ਤਾਂ ਹਰ ਕੋਈ ਅਸਲਾ ਲੈ ਕੇ ਚਲਾ ਜਾਊਗਾ।
ਬਿਲਕੁਲ, ਫਿਰ ਤਾਂ ਹਰ ਕੋਈ ਇਹ ਕਹੇਗਾ ਵੀ ਜਦ ਜੇ ਉਹ ਜਾ ਸਕਦੇ ਨੇ, ਅਸੀਂ ਕਿਉਂ ਨਹੀਂ ਜਾ ਸਕਦੇ।
ਮੁੜ ਕੇ ਫਿਰ ਵੀਆਈਪੀ ਕਲਚਰ ਹੋ ਗਿਆ ਨਾ, ਗੁਰੂ ਦੀ ਹਾਜ਼ਰੀ ਦੇ ਵਿੱਚ ਵੀਆਈਪੀ ਜਾ ਸਕਦਾ, ਆਮ ਬੰਦਾ ਨਹੀਂ ਜਾ ਸਕਦਾ।
ਸਭ ਤੋਂ ਵੱਡੀ ਗੱਲ ਹੈ ਕਿ ਗੁਰਦੁਆਰਾ ਦੇ ਵਿੱਚ ਖਤਰਾ ਕਿਸ ਗੱਲ ਦਾ ਹੈ, ਕਿਸ ਨੂੰ ਖਤਰਾ ਹੈ ਉਹਦੇ ਵਿੱਚ?
ਗੁਰੂ ਤੋਂ ਗੁਰੂ ਖਤਰਾ ਹੋ ਗਿਆ ਜੀ।
ਜਦੋਂ ਤੁਹਾਡੇ ਨਾਲ ਸੁਰੱਖਿਆ ਕਰਮੀ ਨੇ, ਸੁਰੱਖਿਆ ਕਰਮੀ ਇੱਕ ਗੱਲ ਹੋਰ ਆ, ਸੁਰੱਖਿਆ ਕਰਮੀਆਂ ਦੇ ਹੱਥ ਵਿੱਚ ਹਥਿਆਰ, ਉਹ ਵੱਡੀ ਗੱਲ ਆ। ਇਹ ਅਕਸਰ ਅਸੀਂ ਦੇਖਦੇ ਹਾਂ ਕੋਈ ਵੀ ਦੇਸ਼ ਦਾ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ, ਈਵਨ ਕਿ ਸਾਡੇ ਦੇਸ਼ ਦੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਵੀ ਕਦੀ ਦਰਬਾਰ ਸਾਹਿਬ ਨਤਮਸਤਕ ਹੋਣ ਆਉਂਦੇ ਨੇ, ਤੁਸੀਂ ਕਿਤੇ ਵੀ ਕੱਢ ਕੇ ਦੇਖ ਲਓ, ਕਿਸੇ ਪਰਸਨ ਨੂੰ ਵੀ ਦੇਖ ਲਓ, ਕਦੀ ਵੀ ਅਸੀਂ ਇਹ ਨਹੀਂ ਦੇਖਿਆ ਵੀ ਗੁਰੂ ਦੀ ਹਜ਼ੂਰੀ ਦੇ ਵਿੱਚ ਕੋਈ ਹਥਿਆਰ ਲੈ ਕੇ ਸੁਰੱਖਿਆ ਕਰਮੀ ਕੋਈ ਪ੍ਰੋਟੈਕਟ ਕਰ ਰਿਹਾ ਜਾਂ ਸੁਰੱਖਿਆ ਕਰ ਰਿਹਾ। ਇਹ ਇਤਿਹਾਸ ਦੇ ਵਿੱਚ ਮੇਰੀ ਨਜ਼ਰ ਦੇ ਵਿੱਚ ਮੈਂ ਸਮਝਦਾ ਕਿ ਪਹਿਲੀ ਘਟਨਾ ਵਾ ਕਿ ਜੋ ਅਜਿਹੀ ਘਟਨਾ ਜਿਹੜੀ ਵਾਪਰੀ ਹੈ।
ਤੁਸੀਂ ਫਿਲਹਾਲ ਜਿਹੜਾ ਵਾ ਇਹ ਪੱਤਰ ਜਿਹੜਾ ਪੋਸਟ ਕੀਤਾ ਹੈਗਾ ਵਾ, ਨਿੱਜੀ ਤੌਰ ਤੇ ਵੀ ਮਿਲ ਕੇ ਆਏ ਹੋ ਜਾਂ ਗੱਲਬਾਤ ਕਰਕੇ ਆਏ ਹੋ ਇਸ ਸੰਬੰਧੀ ਜਾਂ ਗੱਲ ਕਰਨ ਜਾ ਰਹੇ ਹੋ ਤੁਸੀਂ?
ਮੈਂ ਕੱਲ੍ਹ ਜਾਊਂਗਾ ਸ਼੍ਰੀ ਅਕਾਲ ਤਖ਼ਤ ਸਾਹਿਬ, ਉੱਥੇ ਜਾ ਕੇ ਮੈਂ ਉਹਨਾਂ ਨੂੰ ਮਿਲਾਂਗਾ ਵੀ, ਕੋਸ਼ਿਸ਼ ਕਰਾਂਗਾ ਵੀ ਮਿਲਾਂਗਾ, ਸਾਥੀਆਂ ਨਾਲ ਜਾਊਂਗਾ। ਫਿਲਹਾਲ ਲਈ ਮੈਂ ਕੱਲ੍ਹ ਦੇ ਦਿਨ ਤੇ ਇਹ ਪੱਤਰ ਜਿਹੜਾ ਵਾ ਬਾਈ ਪੋਸਟ ਕੀਤਾ ਵਾ ਔਰ ਉਹਦੇ ਵਿੱਚ ਮੈਂ ਸਾਰੀ ਘਟਨਾ ਦਾ ਜ਼ਿਕਰ ਕੀਤਾ ਵਾ। ਮੈਨੂੰ ਪੂਰੀ ਉਮੀਦ ਹੈ ਕਿ ਜਿਸ ਤਰ੍ਹਾਂ ਜਥੇਦਾਰ ਜੀ ਨੇ ਸੀਐਮ ਸਾਹਿਬ ਨੂੰ, ਮਾਨ ਸਾਹਿਬ ਨੂੰ ਤਲਬ ਕੀਤਾ ਸੀ, ਸਪਸ਼ਟੀਕਰਨ ਮੰਗਿਆ ਸੀ, ਬਹੁਤ ਵੱਡੀ ਗੱਲ ਆ, ਬਹੁਤ ਅੱਛੀ ਗੱਲ ਆ, ਅਸੀਂ ਸਾਰੇ ਉਹਦੀ ਸਰਾਹਨਾ ਕਰਦੇ ਹਾਂ ਕਿ ਸੀਐਮ ਸਾਹਿਬ ਗਏ ਵੀ। ਪਰ ਇੱਥੇ ਉਮੀਦ ਇਹ ਵੀ ਆ ਕਿ ਹੁਣ ਹਰਿਆਣਾ ਦੇ ਸੀਐਮ ਜਿਹੜੇ ਨੇ ਨਾਇਬ ਸਿੰਘ ਸੈਣੀ ਨੂੰ ਵੀ ਜ਼ਰੂਰ ਤਲਬ ਕਰਨਗੇ ਔਰ ਉਹਨਾਂ ਕੋਲ ਇਸ ਘਟਨਾ ਦਾ ਸਪਸ਼ਟੀਕਰਨ ਮੰਗਣਗੇ ਔਰ ਉਹਨਾਂ ਕੋਲੋਂ ਮਾਫੀ ਵੀ ਮੰਗਵਾਈ ਜਾਊਗੀ ਸਿੱਖ ਸੰਗਤਾਂ ਕੋਲੋਂ ਕਿ ਅਜਿਹੀ ਘਟਨਾ ਦੁਬਾਰਾ ਨਾ ਵਾਪਰੇ।
ਤੁਸੀਂ ਇੱਕ ਨੌਜਵਾਨ ਸਿੱਖ ਹੋਣ ਦੇ ਨਾਤੇ ਇਹ ਜਿਹੜਾ ਮਸਲਾ ਚੁੱਕਿਆ ਹੈਗਾ ਵਾ, ਲੇਕਿਨ ਇੱਥੇ ਕੋਈ ਵੀ ਸਿਆਸੀ ਲੀਡਰ, ਸਿਆਸੀ ਧਿਰ ਜਿਹੜੀ ਆ ਨਹੀਂ ਬੋਲੀ ਹੈਗੀ। ਕੀ ਲੱਗਦਾ ਕਿਉਂ ਚੁੱਪੀ ਧਾਰੀ ਹੋਈ ਹੈ ਵੀ ਜੋ ਸੀਐਮ ਨੇ ਹਰਿਆਣਾ ਦੇ ਜਾਂ ਤਾਂ ਚੁੱਪੀ ਧਾਰੀ ਹੋਈ ਆ, ਲੱਗਦਾ ਨਹੀਂ ਵੀ ਖੁੱਲ੍ਹ ਕੇ ਦੂਜੀਆਂ ਸਿਆਸੀ ਪਾਰਟੀਆਂ ਜਿਹੜੇ ਆਗੂ ਹੈਗੇ ਨੇ, ਲੀਡਰ ਹੈਗੇ ਨੇ, ਉਹਨਾਂ ਨੂੰ ਬੋਲਣ ਦੀ ਲੋੜ ਹੈਗੀ ਸੀਗੀ?
ਇਹ ਸਾਡੇ punjab ਦੀ ਬਦਕਿਸਮਤੀ ਹੈ। ਕੋਈ ਵੀ ਜੇ ਕੋਈ ਕਿਸੇ ਮਸਲੇ ਤੇ ਬੋਲਦਾ ਹੈ, ਉਹ ਸਾਹਮਣੇ ਪਾਰਟੀ ਦੇ ਬੰਦੇ ਨੂੰ ਉਹਦਾ ਪੱਧਰ ਦੇਖ ਕੇ ਬੋਲਿਆ ਜਾਂਦਾ ਹੈ। ਸਮਝ ਲਓ ਵੀ ਸਿਆਸਤ ਹੀ ਕੀਤੀ ਜਾਂਦੀ ਹੈ। ਹਰਿਆਣਾ ਦਾ ਸੀਐਮ ਸੀਗਾ, ਭਾਜਪਾ ਦਾ ਸੀਗਾ, ਤਾਂ ਹੋ ਸਕਦਾ ਕਿ ਡਰ ਗਏ ਹੋਣ। ਈਵਨ ਕਿ ਐਸਜੀਪੀਸੀ ਦਾ ਇਹ ਕੰਮ ਸੀਗਾ, ਇਹ ਸਾਡਾ ਕੰਮ ਨਹੀਂਗਾ, ਇਹ ਐਸਜੀਪੀਸੀ ਦਾ ਕੰਮ ਆ। ਉਹਨਾਂ ਕੋਲ ਬਕਾਇਦਾ ਸਾਰੀਆਂ ਟੀਮਾਂ ਨੇ, ਉਹਨਾਂ ਦਾ ਸੋਸ਼ਲ ਮੀਡੀਆ ਚੱਲ ਰਿਹਾ, ਉਹਨਾਂ ਨੂੰ ਚਾਹੀਦਾ ਕਿ ਇਸ ਚੀਜ਼ਾਂ ਦਾ ਧਿਆਨ ਰੱਖਣ। ਪਰ ਅਫਸੋਸ ਕਿ ਚਲੋ ਮੈਨੂੰ ਇਸ ਗੱਲ ਦਾ ਅਫਸੋਸ ਆ ਵੀ ਕਿਸੇ ਨੇ ਵੀ ਇਸ ਮਸਲੇ ਤੇ ਕੋਈ ਗੱਲ ਨਹੀਂ ਕੀਤੀ, ਜੋ ਕਿ ਬਹੁਤ ਮੈਂ ਸਮਝਦਾ ਵਾਂ ਕਿ ਮਾੜੀ ਗੱਲ ਆ। ਪਰ ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਵੀ ਇੱਕ ਗੁਰੂ ਦਾ ਸਿੱਖ ਹਾਂ, ਮੇਰੀ ਵੀ ਉਨੀ ਕੁ ਜ਼ਿੰਮੇਵਾਰੀ ਹੈ ਜਿੰਨੀ ਸਾਰਿਆਂ ਦੀ ਹੈ। ਤੋ ਮੈਂ ਇਸ ਗੁਰੂ ਸਿੱਖ ਦੇ ਹੋਣ ਦੇ ਨਾਤੇ ਆਪਣਾ ਜਿਹੜਾ ਜ਼ਿੰਮੇਵਾਰੀ ਉਹ ਨਿਭਾਈ ਹੈ।
ਬਿਲਕੁਲ, ਇਹ ਸਨ ਅਮਰਜੋਤ, ਜਿਨ੍ਹਾਂ ਦੇ ਵੱਲੋਂ ਨਾਇਬ ਸਿੰਘ ਸੈਣੀ ਜੋ ਕਿ ਸੀਐਮ ਨੇ ਹਰਿਆਣਾ ਦੇ, ਉਹਨਾਂ ਦੀ ਸ਼ਿਕਾਇਤ ਜਿਹੜੀ ਆ ਕੀਤੀ ਗਈ ਹੈਗੀ ਆ, ਕਿਉਂਕਿ ਉਹਨਾਂ ਦਾ ਸੁਰੱਖਿਆ ਗਾਰਡ ਜਿਹੜਾ ਹੈਗਾ ਵਾ ਉਹ ਗੁਰੂ ਦੀ ਹਾਜ਼ਰੀ ਦੇ ਵਿੱਚ, ਹਜ਼ੂਰੀ ਦੇ ਵਿੱਚ ਅਸਲਾ ਲੈ ਕੇ ਜਿਹੜਾ ਪਹੁੰਚਿਆ ਸੀਗਾ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਉਹਨਾਂ ਦੇ ਮਨਾਂ ਨੂੰ ਠੇਸ ਜਿਹੜੀ ਹੈ ਸਿੱਖ ਸੰਗਤ ਨੂੰ ਪਹੁੰਚੀ ਹੈਗੀ ਹੈ ਤੇ ਇਸ ਕਰਕੇ ਸੀਐਮ ਸੈਣੀ ਨੂੰ ਤਲਬ ਕੀਤਾ ਜਾਵੇ ਤੇ ਇਸ ਤੇ ਆਪਣਾ ਸਪਸ਼ਟੀਕਰਨ ਜਿਹੜਾ ਵਾ ਸੀਐਮ ਸੈਣੀ ਜਿਹੜੇ ਨੇ ਜ਼ਰੂਰ ਦੇਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਘਟਨਾਵਾਂ ਤੇ ਰੋਕ ਲੱਗ ਸਕੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, DainikSavera TV, Gurdaspur.